ਔਖੀ ਹੁੰਦੀ ਹੈ। ਸੋ ਕਿਵੇਂ ਇਹ ਇਸ ਚੀਜ਼ ਨੂੰ ਮੰਨਿਆ ਜਾਵੇ ਜਾਂ ਆਵਾਜ਼ ਨੂੰ ਸੁਣ ਕੇ ਜਾਂ ਕੌਣ, ਕਿਵੇਂ ਤੁਸੀਂ ਇਸ ਗੱਲ ਦੀ ਤਸਦੀਕ ਕਰੋਗੇ ਕਿ ਡੋਨੀ ਬੱਲ ਬੋਲ ਰਹੇ ਹੋ?
ਇਹ ਮੇਰੀ ਆਵਾਜ਼ ਤੁਸੀਂ ਜਦੋਂ ਵੀ ਸਾਡੇ, ਮਤਲਬ ਮੇਰੀ ਆਮ ਹੀ ਸੋਸ਼ਲ ਮੀਡੀਆ ਤੇ ਮੇਰੀ ਰਿਕਾਰਡਿੰਗਾਂ ਵਾਇਰਲ ਹੈਗੀਆਂ ਜੇ, ਤੁਸੀਂ ਮੈਚ ਕਰਕੇ ਦੇਖ ਸਕਦੇ, ਮੈਂ ਖੁਦ ਬੋਲ ਰਿਹਾ ਵਾਂ, ਡੋਨੀ ਬੱਲ ਬੋਲ ਰਿਹਾ ਜਾਂ ਹੋਰ ਕੋਈ ਬੋਲ ਰਿਹਾ ਜੇ।
ਅੱਛਾ, ਮੇਰਾ ਸਵਾਲ ਬੜਾ ਸਿੱਧਾ ਹੈ ਡੋਨੀ, ਰਾਣਾ ਬਲਾਚੌਰੀਆ ਨੂੰ ਕਿਉਂ ਮਾਰਿਆ ਗਿਆ?
ਰਾਣਾ ਬਲਾਚੌਰੀਆ ਨੂੰ ਜੀ ਅਸੀਂ ਪਹਿਲੋਂ ਮੈਂ ਆਪਣਾ ਪੱਖ ਰੱਖਣਾ ਚਾਹੁੰਦਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਕੱਲ ਪੰਜਾਬ ਪੁਲਿਸ ਨੇ ਸਾਡਾ ਇੱਕ ਸੱਜਣ ਦਿੱਲੀ ਏਅਰਪੋਰਟ ਤੋਂ ਫੜ ਕੇ ਲਿਆਂਦਾ ਤੇ ਉਹਨੂੰ ਲਿਆ ਕੇ ਉਹਰੇ ਗੋਲੀ ਮਾਰਤੀ। ਤੁਸੀਂ ਸੋਚਿਓ, ਉਹ ਤਾਂ ਗਾਂਹ ਇੱਕ ਸੱਜਣ ਚੁੱਕ ਕੇ ਉਹਦੇ ਥਰੂ ਉਹਨੂੰ ਲਾਲੋਵਾਲ ਉੱਥੇ ਜਾ ਕੇ ਉਹਦਾ ਮਰਡਰ ਕਰਤਾ, ਠੀਕ ਜੇ, ਉਹਦਾ ਐਨਕਾਊਂਟਰ ਕਰਤਾ।
ਹਰਪਿੰਦਰ ਜਿਹਦਾ ਨਾਮ ਆਇਆ ਸੀ, ਹਰਪਿੰਦਰ ਮਿੱਡੂ।
ਆਕਾਸ਼, ਐਸ਼ਪ੍ਰੀਤ ਆਪਣਾ ਮੁੰਡਾ ਦਿੱਲੀ ਏਅਰਪੋਰਟ ਤੋਂ ਚੁੱਕਿਆ ਇਹਨਾਂ ਨੇ, ਉਹਨੂੰ ਲਿਆਂਦਾ, ਲਿਆ ਕੇ ਦਿੱਲੀ ਬਾਈਪਾਸ ਤੇ ਉਹਦੇ ਗੋਲੀ ਮਾਰਤੀ ਆ। ਇੱਕ ਉਹਦਾ ਸੱਜਣ ਹੋਰ ਚੁੱਕ ਕੇ, ਅਸੀਂ ਉਹਨੂੰ ਨਾਮ ਨਹੀਂ ਜਾਣਦਾ ਮੈਂ ਉਹਦਾ, ਉਹ ਕੌਣ ਮੁੰਡਾ ਸੀ, ਉਹਦਾ ਕਤਲ ਕਰਤਾ, ਉਹਨੂੰ ਮਾਰਤਾ ਪੁਲਿਸ ਨੇ, ਐਨਕਾਊਂਟਰ ਕਰਤਾ।
ਨਹੀਂ, ਪੁਲਿਸ ਨੇ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਪੁਲਿਸ ਨੇ ਜਿਹੜੀ ਜਾਣਕਾਰੀ ਦਿੱਤੀ ਹੈ, ਉਹਦੇ ਮੁਤਾਬਕ ਏਅਰਪੋਰਟ ਤੋਂ ਇੱਕ ਬੰਦੇ ਨੂੰ ਅਰੈਸਟ ਕੀਤਾ ਗਿਆ, ਅਸ਼ਵਿੰਦਰ ਜਿਹਦਾ ਨਾਮ ਸੀ, ਜੋ ਦੱਸਿਆ ਗਿਆ, ਔਰ ਉਸ ਦੀ ਨਿਸ਼ਾਨਦੇਹੀ ਤੇ ਜਾਂ ਉਸ ਤੋਂ ਜਿਹੜੀ ਪੁੱਛਗਿੱਛ ਹੋਈ, ਉਸ ਦੇ ਆਧਾਰ ਤੇ ਇੱਕ ਬੰਦੇ ਦਾ ਜਿਹਦਾ ਐਨਕਾਊਂਟਰ ਹੋਇਆ ਲਾਲੜੂ, ਜਿਹਦਾ ਨਾਂ ਹਰਪਿੰਦਰ ਮਿੱਡੂ ਸੀ, ਉਸ ਦਾ ਐਨਕਾਊਂਟਰ ਕੀਤਾ ਗਿਆ। ਅਸ਼ਵਿੰਦਰ ਦੀ ਤੇ ਐਨਕਾਊਂਟਰ ਦੀ ਕੋਈ ਗੱਲ ਹੀ ਨਹੀਂ ਆਈ।
ਹਰਮਿੰਦਰ ਮਿੱਡੂ ਦੀ ਮੈਂ ਗੱਲ ਭਾਜੀ ਤੁਹਾਡੇ ਨਾਲ ਕਰ ਰਿਹਾ। ਹਰਮਿੰਦਰ ਮਿੱਡੂ ਨੂੰ ਮੈਂ ਜਾਣਦਾ ਤੱਕ ਨਹੀਂ ਆ। ਤੇ ਉਹਦਾ ਰਾਣੇ ਬਲਾਚੌਰੀਆ ਦੇ ਵਿੱਚ ਕੀ ਰੋਲ ਹੋ ਗਿਆ?
ਨਹੀਂ, ਫਿਰ ਇਸ ਕੇਸ ਦੇ ਵਿੱਚ ਕਿਹਦਾ ਰੋਲ ਸੀ? ਪੁਲਿਸ ਨੇ ਐਵੇਂ ਹੀ ਰੈਂਡਮਲੀ ਚੱਕ ਕੇ ਕਿਸੇ ਨੂੰ
ਆਪਾਂ ਸਾਡੇ ਦੋ, ਵੇਖੋ ਵੀਰ ਜੀ, ਸਪਸ਼ਟ ਕੀਤਾ ਹੈਗਾ ਵਾ ਕਿ ਸਾਡੇ ਦੋਵਾਂ ਭਰਾਵਾਂ ਨੇ ਕੰਮ ਕੀਤਾ। ਇਹ ਮੱਖਣ ਨੇ, ਮੱਖਣ ਅੰਮ੍ਰਿਤਸਰ, ਡਿਫਾਲਟਰ ਕਰਨ, ਦੋਵਾਂ ਮੁੰਡਿਆਂ ਨੇ ਕੰਮ ਕੀਤਾ। ਆਪਾਂ ਸਪਸ਼ਟ ਲਿਖਿਆ ਨਾ, ਮੈਂ ਹਰਪਿੰਦਰ ਮਿੱਡੂ ਨੂੰ ਅੱਜ ਜਾਣਦਾ, ਨਾ ਮੈਂ ਕੱਲ ਜਾਣਦਾ ਸੀ। ਇਹ ਕਸੂਰਾ ਮੁੰਡਾ ਮਾਰਤਾ।
ਉਹਨਾਂ ਨੇ, ਇੱਕ ਸੈਕਿੰਡ, ਇੱਕ ਸੈਕਿੰਡ, ਪੁਲਿਸ ਨੇ ਕਿਹਾ, ਇੱਕ ਸੈਕਿੰਡ ਮੇਰੀ ਗੱਲ ਸੁਣ ਲਓ, ਇੱਕ ਸੈਕਿੰਡ ਮੇਰੀ ਗੱਲ ਸੁਣ ਲਓ। ਪੁਲਿਸ ਨੇ ਕਿਹਾ ਕਿ ਉਹਨਾਂ ਨੇ ਲੌਜਿਸਟਿਕ ਮੁਹੱਈਆ ਕਰਵਾਏ, ਉਹਨਾਂ ਨੇ ਪਿੱਛੇ ਰਹਿ ਕੇ ਮਦਦ ਕੀਤੀ ਸੀ ਔਰ ਪੂਰਾ ਰੋਲ ਸੀ ਰਾਣਾ ਬਲਾਚੌਰੀਆ ਨੂੰ ਮਾਰਨ ਦੇ ਵਿੱਚ, ਇਸ ਕਰਕੇ ਐਨਕਾਊਂਟਰ ਹੋਇਆ।
1% ਵੀ ਜੇ ਉਹਨਾਂ ਦਾ ਰੋਲ ਹੋਵੇ ਨਾ ਭਾਜੀ, ਆਪਾਂ ਦੇਣਦਾਰ ਵਾਂ, ਜੋ ਕਵਾਂਗੇ ਅਸੀਂ ਤੁਹਾਡੇ ਨਾਲ ਸਹਿਮਤ ਵਾਂ। ਮੈਂ ਨੈਸ਼ਨਲ ਚੈਨਲ ਤੇ ਬੋਲ ਰਿਹਾ ਵਾਂ, 1% ਵੀ ਜੇ ਉਹਨਾਂ ਦਾ ਰੋਲ ਮੁੰਡਿਆਂ ਦਾ ਕੱਢ ਦੇਣਗੇ ਤੇ ਅਸੀਂ ਜੋ ਤੁਸੀਂ ਸਰਕਾਰ, ਜੋ ਪੁਲਿਸ ਕਹੇ, ਅਸੀਂ ਉਦਾਂ ਕਰਾਂਗੇ।
ਨਹੀਂ ਫਿਰ
ਕਦੀ ਗੱਲ ਵੀ ਹੋਈ ਹੋਵੇ ਉਸ ਮੁੰਡੇ ਨਾਲ ਜਿਹੜਾ ਮੁੰਡਾ ਮਾਰਤਾ।
ਨਹੀਂ, ਇਹਦੇ ਚ ਕਿੰਨੇ ਕਿੰਨੇ ਜਣੇ ਇਨਵੋਲਵ ਸੀ ਜਿਨ੍ਹਾਂ ਜਿਨ੍ਹਾਂ ਨੇ ਰਾਣੇ ਦਾ ਮਰਡਰ ਕੀਤਾ ਹੈ?
ਵੇਖੋ ਜੀ, ਰਾਣੇ ਦਾ ਮਰਡਰ ਮੈਂ ਤੁਹਾਨੂੰ ਦੱਸਿਆ, ਮੱਖਣ ਡਿਫਾਲਟਰ ਕਰਨ, ਦੋ ਭਰਾ ਸਾਡੇ ਉਹ ਹੀ ਤੇ ਜਾਂ ਅਸੀਂ ਕਰਾਇਆ ਅਸੀਂ ਆ, ਇਹਦੇ ਵਿੱਚ ਹੋਰ ਕੋਈ ਇਨਵੋਲਵਮੈਂਟ ਕਿਸੇ ਦੀ ਨਹੀਂ ਹੈਗੀ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਕੋਲ ਰਾਈਟ ਵਾ, ਤੁਸੀਂ ਪੱਤਰਕਾਰ ਵਾ, ਪੁਲਿਸ ਨੂੰ ਇਹ ਤੇ ਪੁੱਛੋ, ਜਦੋਂ ਵੀ ਕੋਈ ਐਨਕਾਊਂਟਰ ਹੁੰਦਾ ਵਾ, ਜਿੱਥੇ ਕੋਈ ਸੀਸੀਟੀਵੀ ਕੈਮਰਾ ਨਹੀਂ ਹੁੰਦਾ ਉੱਥੇ ਹੁੰਦਾ ਵਾ, ਜਾਂ ਸੂਏ ਤੇ ਹੁੰਦਾ ਵਾ, ਜਾਂ ਨਹਿਰ ਤੇ ਹੁੰਦਾ ਵਾ, ਜਾਂ ਗਰਾਊਂਡ 'ਤੇ ਹੁੰਦਾ, ਪਬਲਿਕ ਪਲੇਸ ਤੇ ਐਨਕਾਊਂਟਰ ਕਿਉਂ ਨਹੀਂ ਹੁੰਦਾ?
ਚਲੋ, ਇਹ ਤੇ ਸਵਾਲ ਨੇ ਪੁਲਿਸ ਦੇ ਕੋਲੋਂ ਤੇ ਸਵਾਲ ਚੱਲਦੇ ਰਹਿੰਦੇ ਨੇ। ਇਸ ਵੇਲੇ ਮੇਰੇ ਸਵਾਲ ਤੁਹਾਡੇ ਕੋਲੋਂ ਨੇ। ਪੁਲਿਸ ਤੋਂ ਸਵਾਲ ਪੁੱਛਣਾ ਤੇ ਬਾਅਦ ਦੀ ਗੱਲ ਹੈ, ਉਹ ਉਸ ਤੋਂ ਬਾਅਦ ਆਏਗਾ। ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਉਹ ਅਸੀਂ ਪੁੱਛ ਲਾਂਗੇ, ਕੋਈ ਗੱਲ ਨਹੀਂ।
ਸਰਕਾਰ ਦੇ ਦਬਾਅ ਹੇਠਾਂ ਆ ਕੇ ਪੁਲਿਸ ਨੇ ਨਜਾਇਜ਼ ਕਿਸੇ ਦਾ ਪੁੱਤ ਮਾਰਤਾ।
ਨਹੀਂ, ਤੁਸੀਂ ਇੱਕ ਸੈਕਿੰਡ, ਇੱਕ ਸੈਕਿੰਡ, ਦੇਖੋ, ਜਿਹੜਾ ਤੁਸੀਂ ਕੰਮ ਕੀਤਾ, ਕੀ ਉਹ ਠੀਕ ਹੈ? ਕਿਸੇ ਜਿਸ ਦਾ 10 ਦਿਨ ਪਹਿਲਾਂ ਵਿਆਹ ਹੋਇਆ, ਜਿਹਦੀ ਘਰ ਵਾਲੀ ਦੇ ਚੂੜਾ ਪਾਇਆ ਹੈ, ਜਿਹੜੀ ਘਰ ਵਾਲੀ ਰੋਂਦੀ ਦੀਆਂ ਤਸਵੀਰਾਂ, ਵੀਡੀਓ ਨਹੀਂ ਦੇਖੀਆਂ ਜਾਂਦੀਆਂ, ਤੁਸੀਂ ਉਹ ਬਹੁਤ ਵੱਡਾ ਉਹਨੂੰ ਤੁਸੀਂ ਮੰਨਦੇ ਹੋ ਕਿ ਬੜਾ ਆਪਦੇ ਨਾਲ ਬੜੀ ਅਚੀਵਮੈਂਟ ਕਰ ਲਈ ਉਹਨੂੰ ਮਾਰ ਕੇ?
ਕੋਈ ਅਚੀਵਮੈਂਟ, ਜਦੋਂ ਉਹ ਸਾਡੇ ਐਂਟੀ ਸਾਡੇ ਭਰਾਵਾਂ ਨੂੰ ਮਾਰ ਕੇ ਸਾਡੇ ਨਾਲ ਨਜਾਇਜ਼ ਜੋੜ ਦਿੰਦੇ ਆ, ਅਸੀਂ ਤਾਂ ਉਹਨਾਂ ਦਾ ਜਾਇਜ਼ ਹੀ ਮਾਰਿਆ ਜੇ।
ਦੇਖੋ, ਮੈਂ ਥੋੜਾ ਜਿਹਾ ਮੈਂ ਉਮੀਦ ਕਰੂੰਗਾ ਵੀ ਤੁਸੀਂ ਸਪਸ਼ਟ, ਇੱਕ ਸੈਕਿੰਡ,
ਕਬੱਡੀ ਦਾ ਕੋਈ ਪਲੇਅਰ ਵਾ, ਇਹ ਕੀ ਕਰਦਾ ਕਬੱਡੀ 'ਚ?
ਜੇ ਤੁਸੀਂ, ਇੱਕ ਸੈਕਿੰਡ ਡੋਨੀ, ਇੱਕ ਸੈਕਿੰਡ, ਜੇ ਤੁਸੀਂ ਆਪਦੀ ਗੱਲ ਦੱਸਣ ਆਏ ਹੋ ਤਾਂ ਮੈਂ ਉਮੀਦ ਕਰੂੰਗਾ ਵੀ ਬੜੀ ਕਲੀਅਰ ਤੇ ਸਪਸ਼ਟ ਗੱਲ ਕਰਿਓ। ਮੈਂ ਸਵਾਲ ਵੀ ਬੜਾ ਸਿੱਧਾ ਪੁੱਛੂਗਾ। ਐਸਐਸਪੀ ਦਾ ਇਹ ਬਿਆਨ ਸੀ, ਮੋਹਾਲੀ ਦੇ ਐਸਐਸਪੀ ਹਰਮਨਦੀਪ ਸਿੰਘ ਹੰਸ, ਉਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲਾ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਜਿਹੜਾ ਮੁੰਡਾ ਸੀ ਰਾਣਾ ਬਲਾਚੌਰੀਆ, ਇਹਦਾ ਕੋਈ ਉਹਦੇ ਵਿੱਚ ਕੋਈ ਰੋਲ ਨਹੀਂ, ਅੱਜ ਤੱਕ ਉਹਦੇ ਤੇ ਕੋਈ ਕੇਸ ਦਰਜ ਨਹੀਂ। ਇਹ ਸਿਰਫ ਕਬੱਡੀ ਤੇ ਇੱਕ ਕਬਜ਼ੇਦਾਰੀ ਦਾ ਜਾਂ ਆਪਦੀ ਇੱਕ ਇਜਾਰੇਦਾਰੀ ਦਾ ਮਾਮਲਾ ਹੈ ਕਿ ਕਬੱਡੀ ਟੀਮਾਂ ਨੂੰ ਆਪਦੇ ਤਰੀਕੇ ਨਾਲ ਚਲਾਉਣਾ, ਕਿਉਂਕਿ ਉਸ ਦੇ ਵਿੱਚ ਪੈਸਾ ਇਨਵੋਲਵ ਹੈ ਔਰ ਇਸ ਕਰਕੇ ਰਾਣਾ ਬਲਾਚੌਰੀਆ ਨੂੰ ਮਾਰਿਆ ਗਿਆ, ਉਸ ਦਾ ਮਰਡਰ ਕੀਤਾ ਗਿਆ। ਇਸ ਨੂੰ ਲੈ ਕੇ ਕੀ ਕਹਿਣਾ?
ਮੈਂ ਨਾ ਭਾਈ ਤੁਹਾਨੂੰ ਸਪਸ਼ਟ ਕਰਨਾ ਚਾਹੁੰਦਾ ਵਾਂ ਪਹਿਲੀ ਗੱਲ ਕਿ ਤੁਸੀਂ ਮੈਨੂੰ ਇਹ ਦੱਸੋ ਕਿ ਸਿੱਧੂ ਮੂਸੇ ਵਾਲੇ ਤੇ ਕਾਹਦਾ ਪਰਚਾ ਸੀ ਕਿ ਜਿਹੜਾ ਸਿੱਧੂ ਮੂਸੇ ਵਾਲਾ ਮਾਰਤਾ ਜੀ ਇਹਨਾਂ ਨੇ?
ਚਲੋ, ਉਹ ਤੇ ਦੇਖੋ, ਉਹ ਤੇ ਕਾਊਂਟਰ ਕੁਐਸਚਨ ਨੇ। ਮੈਂ ਸਿੱਧੂ ਮੂਸੇਵਾਲਾ ਤੇ ਬਾਅਦ ਚ ਆਉਣਾ ਹੈ, ਮੈਂ ਤੁਹਾਡੀ ਪੂਰੀ ਗੱਲ ਸੁਣੂੰਗਾ। ਪਹਿਲਾਂ ਇਹ ਸਵਾਲ ਦਾ ਤੁਸੀਂ ਜਵਾਬ ਦਿਓ ਕਿ ਰਾਣਾ ਬਲਾਚੌਰੀਆ ਨੂੰ ਕਿਉਂ ਮਾਰਿਆ?
ਤੁਹਾਨੂੰ ਮੈਂ ਰਾਣੇ ਦਾ ਸਪਸ਼ਟ, ਮੈਂ ਕਿਹਾ ਭਾਜੀ, ਮੈਂ ਤੁਹਾਨੂੰ ਰਾਣੇ ਦਾ ਸਪਸ਼ਟੀਕਰਨ ਦਿੰਦਾ ਵੇਖੋ, ਇਹਨਾਂ ਰਾਣਾ ਨਾ ਤੇ ਕੋਈ ਕਬੱਡੀ ਦਾ ਪ੍ਰਮੋਟਰ ਸੀ, ਨਾ ਇਹ ਕਬੱਡੀ ਦਾ ਕੋਈ ਪਲੇਅਰ ਸੀ।
ਜੀ।
ਇਹ ਜੱਗੂ ਦਾ ਕਰਿੰਦਾ ਸੀ ਇੱਕ ਤੇ ਲਾਰੈਂਸ ਦਾ। ਇਹ ਜੱਗੂ ਦੇ ਇਹਦੇ ਆਖੇ ਪਲੇਅਰ ਨਹੀਂ ਲੱਗਦੇ ਤੇ ਇਹ ਜੱਗੂ ਦੇ ਫੋਨ ਕਰਾਉਂਦਾ ਸੀ ਪਲੇਅਰਾਂ ਨੂੰ, ਆਪਣੀ ਮਰਜ਼ੀ ਨਾਲ ਟੀਮਾਂ ਬਣਾਉਂਦਾ ਸੀ। ਇਹ ਬੰਦਾ ਕਹਿੰਦਾ ਮੈਂ ਮੋਹਾਲੀ ਦਾ DSP ਆ, ਉਹ ਮੈਂ ਚਾਹੂੰ ਉਹ ਹੋਣਾ ਵਾ। ਤੁਸੀਂ ਦੱਸੋ, ਕਲੱਬਾਂ ਵਾਲਿਆਂ ਨੂੰ ਇਹ ਫੋਨ ਕਰਾਉਂਦਾ ਲਾਰੈਂਸ ਕੋ, ਠੀਕ ਜੇ?
ਨਹੀਂ, ਉਹ ਤਾਂ ਉਹ ਤਾਂ ਕਬੱਡੀ ਦੇ ਵਿੱਚ ਆਪਦੀਆਂ ਟੀਮਾਂ ਲੈ ਕੇ ਆਇਆ ਸੀ, ਉਹ ਕਬੱਡੀ ਕੱਪ ਦੇ ਵਿੱਚ ਇਨਵੋਲਵ ਸੀ, ਉੱਥੇ ਖੇਡ ਰਿਹਾ ਸੀ।
ਇਹ ਕਿੱਧਰੋਂ ਦਾ ਦੁੱਧ ਧੋਤਾ ਸੀ?
ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਉਹਦਾ ਕਬੱਡੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ? ਟੀਮਾਂ ਹੈ ਨਹੀਂ ਸੀ ਉਹਨਾਂ ਦੀਆਂ?
ਕੋਈ ਪ੍ਰਮੋਟਰ, ਇਹ ਕੋਈ ਪ੍ਰਮੋਟਰ ਥੋੜਾ ਸੀ। ਇਹ ਜੱਗੂ ਦੇ ਕਹਿਣ ਤੇ ਟੀਮਾਂ ਖੜਦਾ ਸੀ ਨਾ, ਇਹ ਆਪੇ ਟੀਮਾਂ ਥੋੜਾ ਖੜਦਾ ਸੀ, ਜੱਗੂ ਦੇ ਕਹਿਣ ਤੇ ਖੜਨ ਦਿਆ ਸੀ।
ਨਹੀਂ, ਪਰ ਇਸ ਗੱਲ ਦਾ ਕੀ ਪ੍ਰੂਫ ਹੈ ਕਿ ਉਹ ਜੱਗੂ ਭਗਵਾਨਪੁਰੀਏ ਦੇ ਕਹਿਣ ਤੇ ਇਹ ਟੀਮਾਂ ਚਲਾ ਰਿਹਾ ਸੀ? ਕੋਈ ਇਸ ਦੀ ਕੋਈ ਤਸਦੀਕ ਕੀਤੀ ਜਾ ਸਕਦੀ ਹੈ?
ਮੇਰੀ ਗੱਲ ਸੁਣੋ ਤੁਸੀਂ, ਇਸ ਗੱਲ ਦਾ ਪ੍ਰੂਫ ਤੁਸੀਂ ਪੱਤਰਕਾਰ ਵਾ, ਤੁਹਾਡੇ ਕੋਲ ਪੂਰੇ ਰਾਈਟ ਵਾ, ਤੁਸੀਂ ਪਲੇਅਰਾਂ ਦੇ ਵਿੱਚ ਵਿਚਰ ਜੋ, ਤੁਸੀਂ ਆਮ ਪਬਲਿਕ ਦੇ ਵਿੱਚ ਵਿਚਰ ਕੇ
ਨਹੀਂ, ਪਰ ਉਹਨੂੰ ਮਾਰਨਾ ਕਿੱਥੋਂ ਤੱਕ ਜਾਇਜ਼ ਹੈ? ਤੁਸੀਂ ਇੱਕ ਗੱਲ ਦਾ ਜਵਾਬ ਦਿਓ ਕਿ ਤੁਸੀਂ ਕਿਵੇਂ ਡਿਸਾਈਡ ਕਰ ਸਕਦੇ ਹੋ ਕਿ ਇਸ ਬੰਦੇ ਨੂੰ ਮਾਰ ਦਿਓ, ਇਹ ਗਲਤ ਹੈ, ਇਹ ਜੱਗੂ ਦਾ ਬੰਦਾ ਸੀ, ਇਹ ਫਲਾਣੇ ਦਾ ਬੰਦਾ ਸੀ?
ਚਲੋ
ਤੁਸੀਂ, ਇੱਕ ਸੈਕਿੰਡ, ਤੁਸੀਂ ਕੌਣ ਹੁੰਦੇ ਹੋ ਇਹ ਡਿਸਾਈਡ ਕਰਨ ਵਾਲੇ?
ਅਸੀਂ ਕੁਛ ਨਹੀਂ ਹੁੰਦੇ, ਕੋਈ ਨਹੀਂ ਹੋਗੇ ਡਿਸਾਈਡ। ਮੇਰਾ ਆਨਸਰ ਸੁਣਿਓ ਜੀ।
ਵਜ੍ਹਾ ਨਹੀਂ ਦੱਸ ਰਹੇ ਤੁਸੀਂ, ਵਜ੍ਹਾ ਨਹੀਂ ਦੱਸ ਰਹੇ ਰਾਣੇ ਨੂੰ ਮਾਰਨ ਦੀ।
ਮੈਂ ਵਜ੍ਹਾ ਤੁਹਾਨੂੰ ਦੱਸਣ ਦਿਆ ਕਿ ਇਹ ਜੱਗੂ ਨੂੰ ਫਾਈਨੈਂਸ਼ੀਅਲੀ ਤਗੜਾ ਕਰਨ ਦਿਆ ਸੀ, ਉਹਦੀ ਸਪੋਰਟ ਕਰਦਾ ਸੀ। ਜਿਹੜਾ ਸਾਡੇ ਦੁਸ਼ਮਣ ਨੂੰ ਤਗੜਾ ਕਰੂਗਾ, ਸਪੋਰਟ ਕਰੂਗਾ, ਆਪਾਂ ਮਾਰਾਂਗੇ।
ਨਹੀਂ, ਐਂ ਤਾਂ ਕੋਈ ਵੀ ਕਿਸੇ ਨੂੰ ਜਾਣਦਾ ਹੋਏਗਾ, ਕਿਸੇ ਦੀ ਕੋਈ ਪੁਰਾਣੀ ਜਾਣ ਪਛਾਣ ਹੈ, ਕਿਸੇ ਦੀ ਕੋਈ ਗੱਲਬਾਤ ਹੋਏਗੀ। ਤੁਸੀਂ ਸਾਰਿਆਂ ਨੂੰ ਮਾਰ ਦਿਓਗੇ ਕਿ ਜਿਹੜਾ ਬੰਦਾ ਉਹਦੇ ਨਾਲ ਗੱਲ ਕਰਦਾ ਹੈ ਉਹਨੂੰ ਮਾਰ ਦਿਓ ਜਿਹੜਾ?
ਵੇਖੋ ਭਾਜੀ, ਇਹਨਾਂ ਨੇ ਇੱਕ ਈ ਰਿਕਸ਼ਾ ਚਲਾਉਂਦਾ ਇਨਸਾਨ, ਈ ਰਿਕਸ਼ਾ ਚਲਾ ਕੇ ਆਪਣਾ ਟੱਬਰ ਪਾਲਣ ਦਿਆ, ਉਹ ਬੰਦਾ ਮਾਰ ਕੇ ਇਹਨਾਂ ਦੀ ਪਰਸਨਲ ਰੰਜਿਸ਼ ਆ, ਉਹ ਇਹਨਾਂ ਨੇ ਮਾਰ ਕੇ ਸਾਡੇ ਨਾਲ ਜੋੜਤਾ। ਜਾਣੀ ਕਿ ਮੈਂ ਕਦੀ ਉਸ ਇਨਸਾਨ ਦਾ ਨਾਮ ਨਹੀਂ ਸੁਣਿਆ ਬਜ਼ੁਰਗ ਦਾ। ਫਿਰ ਇਹਨਾਂ ਨੇ ਇੱਕ ਦੀਪ ਚੀਮਾ ਮੁੰਡਾ ਮਾਰ ਕੇ ਸਾਡੇ ਨਾਲ ਜੋੜਤਾ। ਫਿਰ ਇਹਨਾਂ ਨੇ ਇੱਕ ਕਾਕਾ ਬੱਲੋਵਾਲੀਆ ਮਾਰ ਕੇ ਨਜਾਇਜ਼ ਸਾਡੇ ਨਾਲ ਜੋੜਤਾ। ਫਿਰ ਇਹਨਾਂ ਨੇ ਮੁੰਡਾ ਅੰਮ੍ਰਿਤਸਰ ਮਾਰ ਕੇ ਸਾਡੇ ਨਾਲ ਜੋੜਤਾ। ਦੱਸੋ।
ਨਹੀਂ, ਉਹ ਤਾਂ ਦੋਨੇ ਪਾਸੇ ਅਸੀਂ ਰੋਜ਼ ਖਬਰਾਂ ਸੁਣਦੇ। ਦੇਖੋ, ਅਸੀਂ ਇਸ ਚੀਜ਼ ਦੀ ਤਸਦੀਕ ਤੇ ਕਰ ਨਹੀਂ ਸਕਦੇ ਕਿ ਕਿਹਨੇ ਕਿਹਨੂੰ ਮਾਰਿਆ। ਅਸੀਂ ਤੇ ਜਿੰਨੀਆਂ ਕੁ ਖਬਰਾਂ ਸਾਡੇ ਸਾਹਮਣੇ ਆਉਂਦੀਆਂ ਉਹ ਸੁਣਦੇ ਆ ਜਾਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆ। ਚਲੋ, ਮੈਂ ਪੁਰਾਣੇ ਜਿਹੜਾ ਤੁਸੀਂ ਮਰਡਰ ਜਿੰਨੇ ਵੀ ਹੋਏ ਨੇ ਉਹਨਾਂ ਦਾ ਜ਼ਿਕਰ, ਮੈਂ ਹਲੇ ਉਹਦੇ ਤੇ ਆ ਨਹੀਂ ਰਿਹਾ ਸੀ, ਤੁਸੀਂ ਜ਼ਿਕਰ ਕਰਤਾ ਤਾਂ ਇੱਕ ਮੈਂ ਸਵਾਲ ਪੁੱਛ ਲੈਣਾ ਕਿ ਪਿਛਲੇ ਦਿਨਾਂ ਦੇ ਵਿੱਚ ਉਹ ਇੱਕ ਮੁੰਡਾ ਮਾਰਿਆ ਬਟਾਲੇ, ਜਿਹਦੇ 'ਚ ਜੱਗੂ ਭਗਵਾਨਪੁਰੀਆ ਦੀ ਮਾਤਾ ਦੀ ਮੌਤ ਹੋ ਗਈ, ਉਹਨਾਂ ਨੂੰ ਵੀ ਗੋਲੀਆਂ ਮਾਰ ਕੇ ਮਾਰਿਆ ਗਿਆ, ਉਹ ਫਿਰ ਕਿਹਨੇ ਮਾਰਿਆ?
ਜਾਂ ਕਿਉਂ ਮਾਰਿਆ?
ਉਹਨਾਂ ਨੇ ਮੇਰੀ ਗੱਲ ਸੁਣੋ ਭਾਜੀ, ਉਹਨਾਂ ਨੇ ਸਾਡਾ ਗੋਰਾ ਬਰਿਆੜ, ਸਾਡਾ ਭਰਾ, ਉਹਦੇ ਵਿਆਹ ਨੂੰ ਵੀ 1.5 ਤੋਂ 2 ਮਹੀਨੇ ਹੋਏ ਸੀ, ਉਹਨਾਂ ਨੇ ਸਾਡਾ ਭਰਾ ਮਾਰਿਆ, ਜਦ ਕਿ ਸਾਡਾ ਉਹਨਾਂ ਕੋਈ ਬੋਲਚਾਲ ਨਹੀਂ ਸੀ।
ਮਾਤਾ ਦਾ ਕੀ ਕਸੂਰ ਸੀ?
ਇਹਨਾਂ ਨੂੰ ਸਭ ਪਤਾ ਸੀ।
ਮਾਤਾ ਦਾ, ਲੇਡੀਜ਼ ਦਾ ਕੀ ਕਸੂਰ ਸੀ? ਮਾਤਾ ਦਾ ਕੀ ਕਸੂਰ ਸੀ? ਉਹਨਾਂ ਨੂੰ ਕਿਉਂ ਮਾਰਿਆ? ਤੁਹਾਡੀ ਗੈਂਗਸ ਦੀ ਆਪਸ ਦੇ ਵਿੱਚ ਲੜਾਈ ਹੋ ਸਕਦੀ ਹੈ, ਇੱਕ ਦੂਜੇ ਨਾਲ ਰੰਜਿਸ਼ ਹੋ ਸਕਦੀ ਹੈ, ਖੁੰਦਕ ਹੋ ਸਕਦੀ ਹੈ। ਮਾਤਾ ਨੂੰ, ਬਜ਼ੁਰਗਾਂ ਨੂੰ, ਕਿਸੇ ਦੇ ਪਰਿਵਾਰਾਂ ਨੂੰ ਵਿੱਚ ਲੈ ਕੇ ਆਉਣਾ ਕਿੱਥੋਂ ਤੱਕ ਜਾਇਜ਼ ਹੈ?
ਬਜ਼ੁਰਗ ਨੂੰ ਆਪਾਂ ਅੱਜ ਵੀ ਐਗਰੀ ਕਰਦੇ ਆ ਲਾਈਵ ਤੇ ਕਿ ਹਾਂ ਮਾਤਾ ਗਲਤ ਮਰ ਗਈ, ਪਰ ਆਪਾਂ ਮਿੱਥ ਕੇ ਨਹੀਂ ਮਾਰਿਆ, ਨਜਾਇਜ਼ ਰਾਤ ਦੇ ਹਨੇਰੇ ਦੇ ਵਿੱਚ ਭੁਲੇਖੇ ਨਾਲ ਮਾਤਾ ਮਰ ਗਈ। ਆਪਾਂ ਕੋਈ ਮਿੱਥ ਕੇ ਮਾਤਾ ਦਾ ਨੁਕਸਾਨ ਨਹੀਂ ਕੀਤਾ। ਜੇ ਅਸੀਂ ਉਹਦੀ ਮਾਤਾ ਦਾ ਨਾ ਭਾਜੀ, ਜੇ ਉਹਦੀ ਮਾਤਾ ਦਾ ਨੁਕਸਾਨ ਕਰਨਾ ਹੁੰਦਾ ਨਾ, ਤੇ ਸਵੇਰੇ 12 ਵਜੇ ਜਦੋਂ ਗੱਡੀ ਲੈ ਕੇ ਗਏ ਤੇ ਮਾਤਾ ਕੱਲੀ ਗੇਟ ਦੇ ਬਾਹਰ ਗੱਡੀ ਤੇ ਕੱਲੀ ਖਲੋਤੀ ਸੀ, ਤੇ ਅਸੀਂ ਉਦੋਂ ਵੀ ਮਾਰ ਸਕਦੇ ਸੀ, ਅਸੀਂ ਮਾਰਨਾ ਹੀ ਨਹੀਂ ਸੀ ਮਾਤਾ ਨੂੰ।
ਨਹੀਂ, ਪਰ ਤੁਹਾਨੂੰ ਨਹੀਂ ਲੱਗਦਾ ਕਿ
ਸਵੇਰੇ 12 ਵਜੇ ਜਦੋਂ ਘਰੋਂ ਗਈ ਨਾ, ਮੇਰੀ ਬੇਨਤੀ ਸੁਣੋ, ਮੇਰਾ ਸਪਸ਼ਟੀਕਰਨ ਲਓ ਚੰਗੀ ਤਰ੍ਹਾਂ। ਜੇ ਸਾਡੇ ਦਿਮਾਗ ਦੇ ਵਿੱਚ ਗੱਲ ਹੁੰਦੀ ਅਸੀਂ ਮਾਤਾ ਦਾ ਨੁਕਸਾਨ ਕਰਨਾ, ਸਵੇਰੇ 12 ਵਜੇ ਮਾਤਾ ਘਰੋਂ ਬਾਹਰ ਨਿਕਲਦੀ, ਗੱਡੀ ਦੇ ਬਾਹਰ ਖੜੀ ਹੁੰਦੀ ਕੱਲੀ, ਜੇ ਅਸੀਂ ਮਾਤਾ ਨੂੰ ਮਾਰਨਾ ਤਾਂ ਉਦੋਂ ਮਾਰ ਦਿੰਦੇ।
ਨਹੀਂ, ਪਰ ਜੇ ਤੁਸੀਂ ਇਹ ਮੰਨਦੇ ਹੋ ਕਿ ਤੁਹਾਡੇ ਤੋਂ ਗਲਤੀ ਹੋਈ, ਤਾਂ ਇਹਨਾਂ ਚੀਜ਼ਾਂ ਨੂੰ ਅੱਗੇ ਲੜੀ ਵਧਾਉਣੀ, ਅੱਗੇ ਕਤਲਾਂ ਦੇ ਸਿਲਸਿਲੇ ਚੱਲਣੇ, ਸਟੇਟ ਦਾ ਮਾਹੌਲ ਖਰਾਬ ਹੋਣਾ, ਕੀ ਇਹ ਚੀਜ਼ਾਂ ਬੰਦ ਨਹੀਂ ਕੀਤੀਆਂ ਜਾ ਸਕਦੀਆਂ, ਰੋਕੀਆਂ ਨਹੀਂ ਜਾ ਸਕਦੀਆਂ?
ਹਾਂਜੀ, ਬੰਦ ਹੋ ਸਕਦੀਆਂ, ਕਿਉਂ ਨਹੀਂ ਹੋ ਸਕਦੀਆਂ?
ਕਿਵੇਂ ਹੋਣਗੀਆਂ?
ਵੱਡਾ ਆਪਣਾ ਪੰਜਾਬ ਦਾ ਥੰਮ, ਆਪਣੀ ਮਾਂ ਬੋਲੀ ਨੂੰ ਸਿਖਰਾਂ ਤੇ ਖੜਨ ਵਾਲਾ ਇਨਸਾਨ ਇਹਨਾਂ ਨੇ ਮਾਰਤਾ। ਦੇਖੋ, ਇਹਨਾਂ ਦੋਵਾਂ ਨੂੰ ਲਿਆ ਕੇ ਅੰਦਰੋਂ ਮਾਰੋ, ਆਪਾਂ ਛੱਡਦੇ ਆ ਸਾਰਾ ਕੁਝ, ਆਪਣਾ ਕਾਰੋਬਾਰ ਕਰਦੇ ਆ। ਲਿਆ ਕੇ ਮਾਰੋ ਇਹਨਾਂ ਦੋਵਾਂ ਨੂੰ, ਲਾਰੈਂਸ ਨੂੰ, ਜੱਗੂ ਨੂੰ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜਾ ਰਾਣੇ ਦਾ ਕਤਲ ਹੋਇਆ, ਇਹਦੇ 'ਚ ਕਬੱਡੀ ਜਾਂ ਪੈਸਾ ਜਾਂ ਕਬੱਡੀ ਟੀਮਾਂ ਕੁਝ ਇਨਵੋਲਵ ਨਹੀਂ ਹੈ?
ਕੋਈ ਵੇਖੋ ਭਾਜੀ, ਨਾ ਤੇ ਕਬੱਡੀ ਤੇ ਅਸੀਂ ਆਪਣਾ ਹੱਕ ਰੱਖਣਾ ਵਾ ਤੇ ਨਾ ਹੀ ਕਬੱਡੀ ਤੇ ਕਿਸੇ ਦਾ ਹੱਕ ਰਹਿਣ ਦੇਣਾ ਵਾ। ਕਬੱਡੀ ਇੱਕ ਸਾਡੀ ਮਾਂ ਖੇਡ ਕਬੱਡੀ ਆ, ਉਹ ਕਬੱਡੀ ਉਦਾਂ ਹੀ ਚੱਲੂਗੀ, ਇਹਦਾ ਉੱਤੇ ਕੰਟਰੋਲ ਨਹੀਂ ਹੋਊਗਾ, ਨਾ ਸਾਡਾ ਕੰਟਰੋਲ ਹੋਊਗਾ, ਨਾ ਹੀ ਆਪਣੇ ਐਂਟੀ ਦਾ ਰਹਿਣ ਦਾਂਗੇ।
ਇਸ ਵੇਲੇ ਕਬੱਡੀ ਤੇ ਕੰਟਰੋਲ ਹੈਗਾ ਕਿਸੇ ਦਾ?
ਕਿੱਦਾਂ ਜੀ?
ਇਸ ਵੇਲੇ ਮੌਜੂਦਾ ਸਮੇਂ ਦੇ ਵਿੱਚ ਕਬੱਡੀ ਤੇ ਕਿਸੇ ਦਾ ਕੰਟਰੋਲ ਹੈਗਾ, ਕਿਸੇ ਵੀ ਗੈਂਗਸਟਰ ਗਰੁੱਪ ਦਾ?
ਜੱਗੂ ਨੂੰ ਕਬੱਡੀ 'ਚ ਵਾੜਨ ਵਾਲੇ ਪਲੇਅਰ ਤੇ ਕੁਝ ਬੰਦੇ ਹੈਗੇ ਆ ਪ੍ਰਮੋਟਰ ਜਿਨ੍ਹਾਂ ਨੇ ਵਾੜਿਆ ਵਾ। ਆਪਾਂ ਥੋੜਾ ਕਬੱਡੀ 'ਚ ਵੜੇ, ਜੱਗੂ ਕਬੱਡੀ 'ਚ ਵੜਿਆ ਜੇ। ਜੱਗੂ ਕਬੱਡੀ ਤੋਂ ਫਾਈਨੈਂਸ਼ੀਅਲੀ ਪੈਸਾ ਇਕੱਠਾ ਕਰਨ ਦਿਆ, ਪਲੇਅਰਾਂ ਨੂੰ ਡਰਾਉਂਦਾ ਧਮਕਾਉਂਦਾ, ਗੋਲੀਆਂ ਚਲਾਉਂਦਾ ਪਲੇਅਰਾਂ ਤੇ।
ਨਹੀਂ, ਪਰ ਇਹ ਇਸ ਚੀਜ਼ ਦੇ ਪ੍ਰੂਫ ਕੀ ਹੈ, ਇਹਦਾ ਆਧਾਰ ਕੀ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ?
ਇਹ ਪ੍ਰੂਫ ਤੁਹਾਨੂੰ ਮੈਂ ਕਿਹਾ ਭਾਜੀ, ਤੁਹਾਨੂੰ ਪੁਲਿਸ ਨੇ ਆਪੇ ਪ੍ਰੂਫ ਦੇ ਦੇਣੇ ਆ ਤੁਹਾਨੂੰ। ਤੁਹਾਡੇ ਕੋਲ ਸਾਰੇ ਰਾਈਟ ਵਾ, ਤੁਸੀਂ ਪਲੇਅਰਾਂ 'ਚ ਵਿਚਰੋ ਜਾ ਕੇ, ਪਲੇਅਰਾਂ ਨੂੰ ਪੁੱਛੋ, ਪ੍ਰਮੋਟਰਾਂ ਨੂੰ ਪੁੱਛੋ।
ਨਹੀਂ, ਪਰ ਇਸ ਤਰੀਕੇ ਨਾਲ ਇੱਕ ਚੱਲਦੇ ਮੈਚ ਦੇ ਵਿੱਚ ਸ਼ਰੇਆਮ ਜਾ ਕੇ ਕਿਸੇ ਸ਼ਖਸ ਨੂੰ ਗੋਲੀਆਂ ਨਾਲ ਭੁੰਨ ਦੇਣਾ, ਉਸ ਤੋਂ ਬਾਅਦ ਓਪਨਲੀ ਉਹਦੀ ਜ਼ਿੰਮੇਵਾਰੀ ਲੈਣੀ, ਇਹ ਚੀਜ਼ਾਂ ਕਿਹੜੇ ਪਾਸੇ ਨੂੰ ਲੈ ਕੇ ਜਾ ਰਹੀਆਂ? ਤੁਸੀਂ ਕਬੱਡੀ, ਅਸੀਂ ਉਸ ਤੋਂ ਅਗਲੇ ਦਿਨ ਖਬਰਾਂ ਚਲਾ ਰਹੇ ਸੀ ਕਿ ਕਬੱਡੀ ਤੇ ਜਿਹੜਾ ਆਤੰਕ ਦਾ ਸਾਇਆ ਇਸ ਕਦਰ, ਦਹਿਸ਼ਤ ਦਾ ਸਾਇਆ ਇਸ ਕਦਰ ਹੋ ਗਿਆ ਕਿ ਹੁਣ ਤਾਂ ਐਂ ਲੱਗਦਾ ਕਿ ਅੱਗੇ ਕੋਈ ਕਬੱਡੀ ਕੱਪ, ਤੁਸੀਂ ਕਹਿ ਰਹੇ ਹੋ ਕਿ ਕਬੱਡੀ ਨੂੰ ਇੰਡੀਵਿਜੂਅਲੀ ਚੱਲਣਾ ਦੇ, ਇੰਡੀਪੈਂਡੈਂਟ ਚੱਲਣਾ ਦੇਣਾ ਚਾਹੀਦਾ, ਕਿਸੇ ਦਾ ਉਹਦੇ ਤੇ ਨਾ ਹੋਵੇ, ਪਰ ਜਿਹੜੀਆਂ ਕਾਰਵਾਈਆਂ ਤੁਸੀਂ ਕਰਤੀਆਂ ਉਹਨੂੰ ਵੇਖ ਕੇ ਤਾਂ ਲੱਗਦਾ ਅੱਗੇ ਕੋਈ ਕਬੱਡੀ ਕੱਪ ਹੋਣਾ ਹੀ ਨਹੀਂ, ਲੋਕ ਵੈਸੇ ਹੀ ਡਰਨ ਲੱਗ ਪੈਣਗੇ, ਨਾ ਕਿਸੇ ਪਲੇਅਰ ਨੇ ਆਉਣਾ।
ਉਸ ਬੰਦੇ ਦੀ ਇਨਵੋਲਵਮੈਂਟ ਕੱਢ ਦੋ ਵਿੱਚੋਂ। ਕਬੱਡੀ ਤੇ ਵਧੀਆ ਵਾ, ਕਬੱਡੀ ਨੂੰ ਕੌਣ ਮਾੜਾ ਕਹਿੰਦਾ? ਕਬੱਡੀ ਨੂੰ ਹਰ ਬੰਦਾ ਪ੍ਰੇਮ ਕਰਦਾ, ਪਿਆਰ ਕਰਦਾ।
ਨਹੀਂ, ਜਿਹੜੇ ਹਿਸਾਬ ਨਾਲ ਰਾਣੇ ਦਾ ਮਰਡਰ ਕੀਤਾ ਗਿਆ, ਕਬੱਡੀ ਕੱਪ ਦੇ ਵਿੱਚ ਜਾ ਕੇ ਗੋਲੀਆਂ ਮਾਰੀਆਂ ਗਈਆਂ, ਕੀ ਇਹ ਚੀਜ਼ਾਂ ਦਹਿਸ਼ਤ ਨਹੀਂ ਫੈਲਾਉਂਦੀਆਂ? ਕੀ ਇਹ ਸਮਾਜ ਨੂੰ, ਸਮਾਜ ਦੇ ਵਿੱਚ ਇੱਕ ਡਰ ਦਾ ਮਾਹੌਲ ਨਹੀਂ ਪੈਦਾ ਕਰਦੀਆਂ ਪਲੇਅਰਾਂ ਦੇ ਵਿੱਚ ਜਾਂ ਜਿਹੜੇ ਵੇਖਣ ਵਾਲੇ ਵੀ?
ਮੈਂ ਤੁਹਾਨੂੰ ਭਾਜੀ ਕਹਿਣ ਦਿਆਂ ਕਿ ਰਾਣਾ ਕੋਈ ਦੁੱਧ ਧੋਤਾ ਨਹੀਂ, ਰਾਣਾ ਪੂਰੀਆਂ ਆਪਣੀਆਂ ਚੰਮਦੀਆਂ ਚਲਾਉਂਦਾ ਸੀ। ਵੇਖੋ, ਜਦੋਂ ਉਂਗਲ ਬੰਦੇ ਨੇ ਕਰਨੀ ਕਿਸੇ ਵੱਲ ਤਾਂ ਆਪਣੇ ਵੱਲ ਵੀ ਆਉਣੀਆਂ ਵਾ। ਸਾਰੇ ਉਂਗਲਾਂ ਦਿੰਦਾ ਸਾਰੇ ਕੰਮਾਂ 'ਚ।
ਕਿਹੜੇ ਕੰਮਾਂ 'ਚ?
ਵੇਖੋ, ਕਲੱਬਾਂ ਵਾਲਿਆਂ ਨੂੰ ਇਹ ਫੋਨ ਕਰਾਉਂਦੇ ਆ, ਪਲੇਅਰਾਂ ਨੂੰ ਇਹ ਫੋਨ ਕਰਾਉਂਦੇ ਆ, ਸਾਰੇ ਬੰਨੇ ਇਹ ਕਰਨ ਦਿਆ, ਬੰਦੇ ਉਹਨਾਂ ਦੇ ਇਹ ਸਾਂਭਦਾ ਵਾ, ਹੈ ਜੱਗੂ ਦੇ ਬੰਦੇ ਇਹ ਸਾਂਭਦਾ ਵਾ। ਹੋਰ ਦੱਸੋ ਇਹਦਾ ਕੀ ਇਨਵੋਲਵਮੈਂਟ ਚਾਹੀਦੀ ਤੁਹਾਨੂੰ? ਕਿ ਜਦੋਂ ਇਹਨੇ ਬੰਦਾ ਮਾਰਤਾ ਫਿਰ ਪਤਾ ਲੱਗਣਾ ਰਾਣਾ ਸਹੀ ਨਹੀਂ।
ਨਹੀਂ, ਪਰ ਇਹ ਚੀਜ਼ਾਂ ਅਸੀਂ ਤੇ ਜਿਹੜੀਆਂ ਸੁਣਦੇ ਆ, ਇਹ ਸਾਰੇ ਜਿੰਨੇ ਗੈਂਗਸਟਰ ਨੇ ਬਾਹਰ ਬੈਠੇ ਨੇ, ਤੁਸੀਂ ਪਤਾ ਨਹੀਂ ਕਿਹੜੇ ਮੁਲਕ 'ਚ ਬੈਠੇ ਹੋ, ਸਾਰੇ ਬਾਹਰ ਬੈਠ ਕੇ ਇਹ ਜਿਹੜਾ ਰੰਗਦਾਰੀ ਦਾ ਕੰਮ ਹੈ ਜਾਂ ਫਰੌਤੀਆਂ, ਲੋਕਾਂ ਨੂੰ ਡਰਾ ਧਮਕਾ ਕੇ, ਚੰਡੀਗੜ੍ਹੋਂ ਖਬਰ ਆਈ ਸੀ ਪਿਛਲੇ ਦਿਨੀ ਫਰੌਤੀ ਮੰਗੀ ਗਈ ਹੈ 1 ਕਰੋੜ ਦੀ, ਉਹਦੇ 'ਚ ਤੁਹਾਡਾ ਨਾਮ ਆਇਆ ਸੀ, ਕੀ ਇਹ ਸੱਚ ਹੈ? ਮੰਗੀ ਹੈ? ਉਹ ਵੀ ਕੋਈ ਅੱਗੋਂ ਬੰਦੇ ਕਿਸੇ ਦੀ ਡਿਊਟੀ ਲਾਉਂਦੇ ਹੋਣਗੇ।
ਹਾਂਜੀ ਹਾਂਜੀ, ਮੰਗੀ ਜੇ।
ਨਹੀਂ ਪਰ
ਝੂਠ ਨਹੀਂ ਕੋਈ ਬੋਲਣਾ, ਮੰਗੀ ਜੇ ਉਹ।
ਨਹੀਂ, ਪਰ ਇਹਦੇ ਵਿੱਚ ਜੇ ਕੋਈ ਬੰਦਾ ਕਾਰੋਬਾਰ ਕਰਦਾ ਹੈ, ਉਹਦਾ ਕੀ ਕਸੂਰ ਹੈ?
ਉਹਨੇ ਕਿਸੇ ਨਾਲ ਠੱਗੀ ਕੀਤੀ 2.5-3 ਕਰੋੜ ਰੁਪਏ ਦੀ, ਉਹਨੂੰ ਤਾਂ ਫੋਨ ਲੱਗਾ ਜੇ। ਮੇਰੀ ਗੱਲ ਸੁਣੋ, ਉਹਨੇ 2.5-3 ਕਰੋੜ ਰੁਪਏ ਦੀ ਕਿਸੇ ਨੇ ਠੱਗੀ ਕੀਤੀ, ਉਹਨਾਂ ਤਾਂ ਫੋਨ ਲੱਗਾ, ਉਹਨੂੰ ਵੈਸੇ ਫੋਨ ਨਹੀਂ ਲਾਤਾ ਕੋਈ।
ਨਹੀਂ, ਬਹੁਤ ਸਾਰੇ ਪੰਜਾਬ ਦੇ ਵਿੱਚ ਐਸੇ ਲੋਕ ਨੇ।
ਚੈਨਲ ਦੇ ਜ਼ਰੀਏ ਇੱਕ ਗੱਲ ਕਹਿਣੀ ਚਾਹੁੰਦਾ ਕਿ ਮੈਂ ਨਾ ਐਨਕਾਊਂਟਰ ਵਾਲੀ ਗੱਲ ਤੇ ਆਉਣਾ ਚਾਹੁੰਦਾ, ਤੁਹਾਡੇ ਥਰੂ, ਤੁਹਾਡੇ ਚੈਨਲ ਦੇ ਜ਼ਰੀਏ ਕਹਿਣਾ ਚਾਹੁੰਦਾ ਕਿ ਪੰਜਾਬ ਪੁਲਿਸ ਕੋਲ ਇੱਕੋ ਹੀ ਥਿਊਰੀ ਹੈ ਨਾ ਕਿ ਬੰਦਾ ਲਿਆ ਕੇ ਗੋਲੀਆਂ ਮਾਰ ਦੋ।
ਠੀਕ ਹੈ,
ਅਜੇ ਤੱਕ ਕਦੀ ਕੋਈ ਪੰਜਾਬ ਪੁਲਿਸ ਦਾ ਬੰਦਾ ਵਿਖਾਇਆ ਜਿੱਥੇ ਗੋਲੀ ਲੱਗੀ ਹੋਵੇ, ਕੋਈ ਆਹ ਮੁਲਾਜ਼ਮ ਤੇ ਗੋਲੀ ਲੱਗੀ, ਆਹ ਪੇਪਰੀ ਡਾਕੂਮੈਂਟ ਆਇਆ, ਹਸਪੀਟਲ 'ਚ ਮੁਲਾਜ਼ਮ ਨੂੰ ਐਡਮਿਟ ਕਰਾਇਆ? ਸਿਰਫ ਲਿਆ ਕੇ ਬੰਦੇ ਨੂੰ ਫੜ ਕੇ, ਇੱਕ ਬੰਦੇ ਦੇ ਨਾਲ 20 ਮੁਲਾਜ਼ਮ ਹੈਗੇ ਜੇ, ਉਹ ਬੰਦਾ ਗੋਲੀ ਚਲਾ ਸਕਦਾ ਪੁਲਿਸ ਤੇ? ਦੱਸੋ ਤੁਸੀਂ।
ਨਹੀਂ, ਤੁਸੀਂ ਜਿਸ ਤਰੀਕੇ ਨਾਲ ਕਿੰਨੇ ਮਰਡਰਸ ਦੇ ਵਿੱਚ ਤੁਹਾਡਾ ਨਾਮ ਆਇਆ, ਕਿੰਨੇ ਰਾਣਾ ਬਲਾਚੌਰੀਆ ਦਾ ਤੁਸੀਂ ਸ਼ਰੇਆਮ ਕਹਿ ਰਹੇ ਹੋ ਕਿ ਅਸੀਂ ਮਰਡਰ ਕਰਵਾਇਆ ਹੈ, ਉਹਦੀ ਜ਼ਿੰਮੇਵਾਰੀ ਲੈ ਰਹੇ ਹੋ, ਤੁਹਾਡੀਆਂ ਪੋਸਟਾਂ ਸਾਹਮਣੇ ਆਈਆਂ, ਫਿਰ ਤੁਸੀਂ ਕਾਨੂੰਨ ਤੋਂ ਜਾਂ ਪੁਲਿਸ ਤੋਂ ਕੀ ਐਕਸਪੈਕਟ ਕਰਦੇ ਹੋ ਕਿ ਪੁਲਿਸ ਤੁਹਾਨੂੰ ਬੁਲਾਵੇ, ਪਿਆਰ ਨਾਲ ਬਿਠਾਵੇ, ਫਿਰ ਪਿਆਰ ਨਾਲ ਪੁੱਛੇ ਕਿ ਤੁਸੀਂ ਉਹ ਬੰਦਾ ਕਿਉਂ ਮਾਰਿਆ?
ਅਸੀਂ ਕਾਨੂੰਨ ਤੋਂ ਪੁਲਿਸ ਤੋਂ ਐਕਸੈਪਟ ਕਰਦੇ ਜੀ, ਅਸੀਂ ਗਲਤ ਵਾ ਨਾ ਤੇ ਕਾਨੂੰਨ ਨਾ ਗਲਤ ਹੋ ਜੇ। ਪੁਲਿਸ ਦਾ ਕੰਮ ਵਾ, ਕੋਈ ਵੀ ਬੰਦਾ ਫੜਿਆ ਵਾ ਕੋਰਟ 'ਚ ਦਓ, ਕੋਰਟ ਫਾਂਸੀ ਦਵੇ, ਕੁਛ ਦਵੇ, ਕੋਰਟ ਸਜ਼ਾ ਦਵੇ। ਪੁਲਿਸ ਨਿਰਪੱਖ ਜਾਂਚ ਨਹੀਂ ਨਾ ਕਰਨ ਦੇ, ਪੁਲਿਸ ਨੇ ਸਰਕਾਰ ਤੇ ਦਬਾਅ ਹੇਠਾਂ ਆ ਕੇ ਬੰਦਾ ਮਾਰ ਦੇਣਾ, ਉਹ ਵੀ ਤੇ ਗਲਤੀ ਜੇ।
ਨਹੀਂ, ਪਰ ਸਜ਼ਾ ਡੋਨੀ ਦੇਖੋ, ਤੁਸੀਂ ਆਪਣੀਆਂ ਗੱਲਾਂ ਨੂੰ ਹੀ ਕੰਟਰਾਡਿਕਟ ਕਰ ਰਹੇ ਹੋ। ਤੁਸੀਂ ਕਹਿੰਦੇ ਹੋ ਕਿ ਪੁਲਿਸ ਨੂੰ ਕੋਈ ਹੱਕ ਨਹੀਂ ਸਜ਼ਾ ਦੇਣ ਦਾ, ਸਜ਼ਾ ਕੋਰਟ ਦੇਵੇ, ਫਿਰ ਤੁਹਾਨੂੰ ਕੀ ਹੱਕ ਹੈ?
ਘਟਨਾ ਸੀ ਤੇ ਉਹਨਾਂ ਨੇ ਉਹ ਕਹਾਣੀ ਰਚ ਕੇ ਮੂਸੇ ਵਾਲਾ ਮਾਰਤਾ।
ਜਿਹੜਾ ਉਸ ਵੇਲੇ ਵੀ ਇੱਕ ਕਬੱਡੀ ਉਸ ਵੇਲੇ ਵੀ ਇੱਕ ਕਬੱਡੀ ਦਾ ਜ਼ਿਕਰ ਹੋਇਆ ਸੀ, ਕਬੱਡੀ ਕੱਪ ਦਾ, ਭਾਗੋ ਮਾਜਰੇ ਦਾ।
ਇਹ ਸੱਚ ਜੇ। ਤੁਸੀਂ ਭਾਜੀ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਇੱਕ ਐਡੇ ਵੱਡੇ ਮਤਲਬ ਲੈਵਲ ਤੇ ਬੰਦਾ ਹੋਵੇ, ਉਹਨੂੰ ਉਹਦਾ ਵਰਲਡ ਵਾਈਜ਼ ਨਾਂ ਚੱਲਣ ਦਿਆ ਹੋਵੇ, ਉਹ ਕਿਸ ਗਰੁੱਪ ਨਾਲ ਅਟੈਚ ਹੋਊਗਾ?
ਹੂੰ ਹੂੰ
ਉਹਨੂੰ ਕੀ ਲੋੜ ਕਿਸੇ ਗਰੁੱਪ ਨਾਲ ਅਟੈਚ ਹੋਣ ਦੀ? ਉਹਨੂੰ ਤੇ ਸਾਰਿਆਂ ਦੀ ਲੋੜ ਵਾ ਨਾ, ਉਹਦੇ ਲਈ ਤਾਂ ਸਾਰੇ ਇੱਕੋ ਹੀ ਆ ਨਾ।
ਹੂੰ ਹੂੰ
ਉਹਨੂੰ ਕੀ ਲੋੜ ਕਿਸੇ ਗਰੁੱਪ ਨਾਲ ਆਉਣ ਦੀ?
ਤੁਹਾਡੀ ਕਦੇ ਸਿੱਧੂ ਨਾਲ ਮੁਲਾਕਾਤ ਨਹੀਂ ਹੋਈ, ਕਦੇ ਗੱਲਬਾਤ ਕੋਈ ਪੁਰਾਣੇ
ਨਾ ਕਦੇ ਨਹੀਂ ਹੋਈ, ਨਾ ਕਦੀ ਫੋਨ ਤੇ ਗੱਲ ਹੋਈ, ਨਾ ਮੁਲਾਕਾਤ ਹੋਈ, ਕਦੀ ਆਮਨੇ ਸਾਹਮਣੇ ਵੀ ਨਹੀਂ ਮਿਲੇ।
ਪਰ ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਦਾ ਬਦਲਾ ਲਿਆ।
ਪਰ ਆਪਾਂ ਇਹ ਗੱਲ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਕਹਿੰਦਾ ਕਿ ਹਾਂ, ਅਸੀਂ ਉਹਦਾ ਬਦਲਾ ਜ਼ਰੂਰ ਲਵਾਂਗੇ। ਜਿਨ੍ਹਾਂ ਨੇ ਉਹਦਾ ਪਾਣੀ ਦਾ ਗਲਾਸ ਤੱਕ ਵੀ ਪਿਆਇਆ ਨਾ ਮਰਵਾਉਣ ਵਿੱਚ ਹਾਸਾ, ਉਹ ਮਾਰਾਂਗੇ ਆਪਾਂ।
ਤੁਸੀਂ ਇੱਕ ਪੋਸਟ ਜਿਹੜੀ ਗੋਪੀ ਘਨਸ਼ਾਮਪੁਰੀਆ ਦੇ ਨਾਮ ਹੇਠ ਸਾਹਮਣੇ ਆਈ ਉਸ ਦਿਨ ਇੰਸਟਾਗ੍ਰਾਮ ਤੇ, ਉਸ ਦੇ ਵਿੱਚ ਲਿਖਿਆ ਸੀ ਕਿ ਰਾਣਾ, ਇੱਕ ਸੈਕਿੰਡ,
ਹਾਂਜੀ ਹਾਂਜੀ, ਉਹ ਸਾਡਾ ਗਰੁੱਪ ਗੋਪੀ ਘਨਸਾਰਪੁਰੀਆ ਗਰੁੱਪ ਸਾਡਾ। ਹਾਂਜੀ,
ਉਸ ਦੇ ਵਿੱਚ ਲਿਖਿਆ ਸੀ ਕਿ ਸਿੱਧੂ ਮੂਸੇਵਾਲਾ ਦੇ ਜਿਹੜੇ ਕਾਤਲ ਸੀ ਉਹਨਾਂ ਨੂੰ ਠਹਿਰ ਦਾ ਪ੍ਰਬੰਧ ਕੀਤਾ ਗਿਆ ਸੀ ਉਹਨਾਂ ਦਾ ਰਾਣੇ ਵੱਲੋਂ। ਇਹ ਗੱਲ ਸੱਚ ਹੈ?
ਵੇਖੋ ਭਾਜੀ, ਕਦੀ ਵੀ ਕੋਈ ਬੰਦਾ ਕੀ ਕਹਿੰਦੇ ਕਿ ਰਾਣੇ ਤੇ ਪ੍ਰੂਫ ਕੀ ਆ? ਕੋਈ ਬੰਦਾ ਆਪਣਾ ਜੁਰਮ ਕਰਕੇ ਦੱਸੂਗਾ ਕਿ ਮੈਂ ਆਹ ਜੁਰਮ ਕੀਤਾ ਸੀ? ਉਹ ਤੇ ਫਿਰ ਪਤਾ ਬੰਦਿਆਂ ਥਰੂ ਹੀ ਲੱਗਦਾ ਨਾ, ਇਹਦਾ ਆਹ ਕਸੂਰ, ਇਹਨੇ ਉਦੋਂ ਬੰਦੇ ਸਾਂਭੇ ਸੀ, ਇਹਨੇ ਆਹ ਕੰਮ ਕੀਤਾ ਸੀ।
ਨਹੀਂ, ਤੁਸੀਂ ਆਪਦੀ ਪੋਸਟ 'ਚ ਇਹ ਗੱਲ ਕਹੀ ਹੈ ਵੀ ਉਹਨੇ ਠਹਿਰ ਦਾ ਪ੍ਰਬੰਧ ਕੀਤਾ ਸੀ।
ਹਾਂਜੀ, ਮੈਂ ਆਪਣੀ ਪੋਸਟ ਦੀ ਗੱਲ ਕਰਨ ਡਿਆ। ਜੇ ਸਾਨੂੰ ਕਿਸੇ ਭਰਾ ਨੇ ਦੱਸਿਆ ਸੀ ਕਿ ਇਹਦਾ ਵੀ ਰੋਲ ਹੀ ਵਿੱਚ, ਇਹਦਾ ਵੀ ਕਸੂਰ ਹੀ, ਉਦੋਂ ਲਾਰੈਂਸ ਦਾ ਵਿੱਚ ਸਾਥ ਦਿੱਤਾ ਤੇ ਫੇਰ ਹੀ ਆਪਾਂ ਇਹਦਾ ਨੁਕਸਾਨ ਕੀਤਾ, ਸਾਨੂੰ ਇਹਦੀ ਕੀ ਲੋੜ ਸੀ ਏਡੀ?
ਹੂੰ ਜਿਹੜੀ ਗੱਲ ਭਾਗੋ ਮਾਜਰਾ ਕਬੱਡੀ ਕੱਪ ਵਾਲੀ ਆਈ ਸੀ, ਉਹ ਗੱਲ ਤੁਹਾਡੇ ਧਿਆਨ 'ਚ ਸੀਗੀ ਕਿ ਜੋ ਅਸੀਂ ਚਰਚਾਵਾਂ ਸੁਣਦੇ ਹਾਂ ਕਿ ਸਿੱਧੂ ਨੂੰ ਰੋਕਿਆ ਗਿਆ ਸੀ ਉਸ ਕਬੱਡੀ ਕੱਪ ਤੇ ਜਾਣ ਤੋਂ, ਪਰ ਸਿੱਧੂ ਉਸ ਦੇ ਬਾਵਜੂਦ ਉੱਥੇ ਗਿਆ ਸੀ?
ਵੇਖੋ ਜੀ, ਉਹ ਇੱਕ ਆਰਟਿਸਟ ਸੀ, ਉਹ ਸਿੰਗਰ ਸੀ, ਉਹਨੂੰ ਬਥੇਰੀਆਂ ਥ੍ਰੈਟ ਕਾਲਾਂ ਵੀ ਆਉਣੀਆਂ, ਤੂੰ ਨਹੀਂ ਜਾਣਾ। ਵੇਖੋ, ਉਹ ਜੱਟ ਮੂਡ ਹੀ ਚੱਲ ਗਿਆ। ਆਪਾਂ ਤੇ ਕਹਿੰਦੇ ਆ ਕਿ ਉਹਨਾਂ ਨੂੰ ਇਹੋ ਜਿਹੀ, ਉਹਨੂੰ ਜੇ ਆਈ ਹੀ ਕਾਲ ਤੇ ਪੁਲਿਸ ਨੂੰ ਦੱਸਦਾ ਤੇ ਕੀ ਪਤਾ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਹੋਵੇ।
ਤੁਸੀਂ ਇੱਕ ਜ਼ਿਕਰ ਕੀਤਾ ਕਿ ਜਿਹੜੇ ਜਿਹੜੇ ਬੰਦੇ ਨੇ ਉਹਦੇ 'ਚ ਰੋਲ ਨਿਭਾਇਆ ਹੈ, ਜਿਹੜੇ ਜਿਹੜੇ ਬੰਦੇ ਨੇ ਮਦਦ ਕੀਤੀ ਹੈ ਉਹਨਾਂ ਦੀ, ਕਿੰਨੇ ਬੰਦੇ ਤੁਸੀਂ ਸਮਝਦੇ ਹੋ ਕਿ ਉਹਦੇ 'ਚ ਇਨਵੋਲਵ ਸੀਗੇ?
ਉਹ 'ਚ 30 ਤੋਂ 35 ਜਾਣੇ ਹੈਗੇ ਜੀ। ਆਪਾਂ ਨੂੰ ਪਤਾ ਵਾ ਸਾਰਿਆਂ ਦਾ, ਠੀਕ ਹੈ। ਆਪਾਂ ਤੁਹਾਨੂੰ ਦੱਸਿਆ ਕਿ ਦੋਵਾਂ ਦਾ ਨੁਕਸਾਨ ਕੀਤਾ, 33 ਰਹਿੰਦੇ ਆ, ਆਪਾਂ ਕਰਾਂਗੇ ਇਹਨਾਂ ਦਾ।
ਦੋਵਾਂ ਕਿਹੜਾਂ ਦਾ, ਦੋ ਕਿਹੜਿਆਂ ਦਾ ਨੁਕਸਾਨ ਕੀਤਾ?
ਇੱਕ ਆਪਾਂ ਮੱਖਣ ਦਾ ਕੀਤਾ, ਕਰਾਣੇ ਦਾ ਕੀਤਾ ਜੀ।
ਕੋਈ ਹੋਰ ਵੱਡੇ ਨਾਮ ਜਿਹੜੇ ਤੁਸੀਂ ਸੋਚਦੇ ਹੋ ਵੀ ਇਹਦੇ 'ਚ ਹੈਗੇ ਆ, ਦੱਸ ਸਕਦੇ ਹੋ?
ਆਉਣ ਵਾਲੇ ਸਮੇਂ 'ਚ ਆਪੇ ਪਤਾ ਲੱਗ ਜਾਣਾ ਜੀ ਤੁਹਾਨੂੰ।
ਅੱਛਾ, ਮੇਰਾ ਇੱਕ ਸਵਾਲ ਹੋਰ ਹੈ, ਮੈਂ ਵਾਪਸ ਰਾਣੇ ਤੇ ਆਉਣਾ ਹੈ। ਅਸੀਂ ਜਦੋਂ ਤਸਵੀਰਾਂ ਦੇਖਦੇ ਹਾਂ ਉਹਨਾਂ ਦੇ ਪਰਿਵਾਰ ਦੀਆਂ, ਪਿਛਲੇ ਦਿਨੀ ਪੈਰੀ ਦਾ ਮਰਡਰ ਹੋਇਆ, ਜਿਹੜਾ ਮੁੰਡਾ ਚੰਡੀਗੜ੍ਹ ਦੇ ਵਿੱਚ ਮਾਰਿਆ।